ਮੇਰੇ ਘਰ ਤੱਕ ਜਦੋਂ ਧਮਕਾਈ ਸਵੇਰ ਆਈ ਫਟਾਫਟ ਬਾਹਰ ਨਿਕਲੇ ਥੋੜੀ देर ਬਾਅਦ ਚੀਪ ਸਾਨੂੰ ਪਤਾ ਲੱਗ ਗਿਆ ਕਿ ਪਿੰਡ ਸ਼ਿਸ਼ੜਾ ਦੇ ਵਿੱਚ ਜਿਹੜਾ ਵਾ ਇਹ ਧਮਾਕਾ ਹੋਇਆ ਹੈ ਤੇ ਇਹ ਧਮਾਕਾ ਸੁਣ ਤੋਂ ਬਾਅਦ ਵਿੱਚ ਬਾਅਦ ਵਿੱਚ ਕਿੰਨੀ ਦੇਰ ਬਾਅਦ ਘਰ ਤੋਂ ਬਾਹਰ ਨਿਕਲੇ ਸਾਡੇ ਜਿਹੜੇ ਪਰਿਵਾਰ ਦੇ ਜੀ ਆ ਤੇ ਉਸ ਤੋਂ ਪਹਿਲੇ ਤੇ ਹੋ ਚੁੱਕਾ ਸੀ ਤੇ ਅਸੀਂ ਇਹ ਸੋਚਦੇ ਸੀਗੇ ਕਿ ਸਾਡੇ ਘਰ ਦੇ ਲੱਗੇ ਕਿਤੇ ਡਿੱਗਾ ਅਸੀਂ ਫਟਾਫਟ ਆਪਣੇ ਸੇਫ ਜਗ੍ਹਾ ਲੱਭਣ ਲੱਗੇ ਵੀ ਕਿਤੇ ਸ਼ੁਭ ਜੀਏ ਤੇ ਫੇਰੇ ਜਿਹੜਾ ਵਾ ਪਤਾ ਲੱਗਾ ਤੇ ਫੇਰ ਅਸੀਂ ਬਾਹਰ ਨਿਕਲੇ ਆ ਤੁਸੀਂ ਵੀ ਸੀਆਰਪੀਫ ਚ ਨੌਕਰੀ ਕੀਤੀ ਹੈ ਕੀ ਲੱਗਦਾ ਤੁਹਾਨੂੰ ਮੈਂ ਸੀਆਰਪੀ ਚ ਸਰਵਿਸ ਕੀਤੀ ਆ ਲੇਕਿਨ ਜੇ ਮਿੱਟੀ ਦੀਆਂ ਪੋਜੀਸ਼ਨਾਂ ਦੋ ਪੋਜੀਸ਼ਨਾਂ ਮਾ ਹੋ ਸਕਦਾ ਇਹਦੇ ਅੰਦਰ ਜੋ ਆ ਕੋਈ ਮਜਾਇਲ ਅੰਦਰਤਾ ਸੀਗੀ ਆ ਉੱਪਰ ਦੀ ਮਿੱਟੀ ਦੀ ਪੋਜੀਸ਼ਨ ਹੋਰ ਆ ਜਿਹੜੀ ਸਾਈਡਾਂ ਤੇ ਮਿੱਟੀ ਦੀ ਪੋਜੀਸ਼ਨ ਆ ਉਹ ਹੋਰ ਆ ਇਸ ਕਰਕੇ ਇਹ ਲਾਗੇ ਲਾਗੇ ਛਰੇ ਛਰੇ ਪਏ ਸੀਗੀ ਇਹ ਘਟਨਾ ਤਕਰੀਬ 4:50 ਮਿੰਟ ਦੇ ਉੱਤੇ ਕੁ ਬਹੁਤ ਵੱਡੀ ਰੌਸ਼ਨੀ ਔਰ ਲਾਈਟ ਜਿਹੜੀ ਹੈ ਇੱਕ ਦੇਖਣ ਨੂੰ ਮਿਲੀ ਉੱਪਰ ਜਦੋਂ ਥੱਲੇ ਗਿਰਦੀ ਹੈ ਤਾਂ ਬਹੁਤ ਵੱਡਾ ਬਲਾਸਟ ਹੁੰਦਾ ਵਾ ਜਿਹਦੇ ਕਰਕੇ ਲਾਗੇ ਦੇ ਪਿੰਡ ਘਰ ਨੁਕਸਾਨੇ ਗਏ ਨੇ ਸ਼ੀਸ਼ੇ ਟੁੱਟ ਗਏ ਨੇ ਡਰ ਦਾ ਮਾਹੌਲ ਪੂਰਾ ਪੂਰਾ ਬਣਿਆ ਹੋਇਆ ਇਸ ਟਾਈਮ ਲੋਕ ਸਾਰੇ ਸਹਮੇ ਪਏ ਨੇ ਬਿ ਬਣਿਆ ਕੀ ਆ ਬਣਿਆ ਕੀ ਆ ਔਰ ਇਹ ਜਿਹੜਾ ਟੋਆ ਵਾ ਘਟੋ ਘਟ ਇਹ 30 ਤੋਂ 35 ਫੁੱਟ ਦਾ ਟੋਆ ਵਾ 15 ਫੁੱਟ ਡੂੰਘਾ ਵਾ ਔਰ লাগੇ ਤਾਂ ਕੁਝ ਕੁ ਟੁਕੜੇ ਛੋਟੇ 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 ਟੁਕੜੇ ਕੋ ਨਹੀਂ ਮਿਲੇ ਨੇ ਔਰ ਮਜ਼ਾਇਲ ਜਿਹੜੀ ਆ ਉਹ ਨੀਚੇ ਜਿਹੜੀ ਆ ਉਹ ਗਿਰ ਗਈ ਹੈ ਬਹੁਤ ਵੱਡਾ ਸੀ ਸਹਿਣ ਤੋਂ ਪਰੇ ਸੀ ਕਿ ਵਾਈਬ੍ਰੇਸ਼ਨ ਇੰਨੀ ਸੀ ਕਿ ਘਰਾਂ ਦੇ ਵਿੱਚ ਪ੍ਰੈਸ਼ਰ ਇਹ ਨਾ ਬਣ ਗਿਆ ਕਿ ਸ਼ੀਸ਼ੇ ਟੁੱਟ ਗਏ ਔਰ ਡਰ ਦਾ ਮਾਹੌਲ ਉਸੇ ਟਾਈਮ ਬਣ ਗਿਆ ਲੋਕ ਆਪਣੇ ਅੰਦਰਾਂ ਵਿੱਚ ਵੜ ਗਏ ਕੁਝ ਟਾਈਮ ਬਾਅਦ ਕੋ 15 20 ਅੱਧਾ ਘੰਟਾ ਬਾਦ ਚ ਫਿਰ ਲੋਕ ਬਾਹਰ ਨਿਕਲ ਕੇ ਦੇਖਿਆ ਤੇ ਇੱਥੇ ਦੇਖਿਆ ਵੀ ਇੱਥੇ ਜਿਹੜੀ ਉਹ ਮੋਬਾਈਲ ਵਗੈਰਾ ਜਿਹੜੀ ਉਹ ਡਿੱਗੀ ਹੈ ਇੱਥੇ ਕੋਈ ਪਾਰਟ ਵਗੈਰਾ ਵੀ ਮਿਲੇ ਉਹ ਸੀ ਛੋਟੇ ਛੋਟੇ ਮਿਲੇ ਉਹ ਲੈ ਗਿਆ ਆਰਮੀ ਵਾਲੇ ਠੀਕ ਹੈ ਹਾਂ ਤੇ ਵੀ ਜਿਹੜੀ ਆਰਮੀ ਵਾਲੇ ਆਏ ਤੇ ਦੱਸਿਆ ਕੁਝ ਉਹ ਕਹਿੰਦੇ ਵੀ ਇਹਨੂੰ ਇੱਥੇ ਹੀ ਰਹਿਣ ਦਿਓ ਅਸੀਂ ਆਉਨੇ ਆ ਆ ਕੇ ਫਿਰ ਦੀ ਸਰਚ ਕਰਦੇ ਆ ਕੋਈ ਸਮੈਲ ਵੀ ਆ ਰਹੀ ਹੈ ਸਮੈਲ ਬਹੁਤ ਹੈ ਬਹੁਤ ਸਮੈਲ ਹੈ ਬਹੁਤ ਜਿਹੜੀ ਮੋਬਾਈਲ ਹੈ ਕੋਈ ਉਹਦੇ ਟੁਕੜੇ ਛੋਟੇ ਛੋਟੇ ਮਿਲੇ ਉਹ ਬਾਕੀ ਚ ਇੱਕ ਹਸਤਾਬ ਵੀ ਅੰਦਰ ਧਸ ਗਿਆ ਹੁਣ ਦੇਖਦੇ ਆਰਮੀ ਵਾਲੇ ਆ ਕੇ ਕੀ ਕਰਦੇ ਨੇ ਹਾਂਜੀ ਕੀ ਨਾਮ ਇਹ ਜੀ ਮੇਰਾ ਨਾਮ ਬਲਵਿੰਦਰ ਸਿੰਘ ਸਾਫਾ ਸਰਪੰਚ ਪਿੰਡ ਰਾਜਪੁਰਾ ਬਲਵਿੰਦਰ ਜੀ ਕੀ ਕੋਈ ਕੋਈ ਜਾਣਿਆ ਬਹੁਤਾਰੇ ਜਨਨੇ ਨਾ ਤਕਰੀਬ ਹਾਂ ਬਲਵਿੰਦਰ ਜੀ ਕੀ ਸਾਰੀ ਘਟਨਾ ਲੱਗਦੀ ਹੈ ਵੇਖੋ ਜੀ ਇਹ ਜੋ ਘਟਨਾ ਹੋਈ ਹੈ ਸਵੇਰੇ 4:50 ਮਿੰਟ ਤੇ ਬਲਾਸਟ ਹੋਇਆ ਇਹ ਪੰਜ ਬਲਾਸਟ ਹੋਏ ਨੇ ਇੱਕ ਤੇ ਇਹ ਤੁਹਾਡੇ ਸਾਹਮਣੇ ਆ ਜੋ ਕਿ 15 20 ਫੁੱਟ ਡੰਗਾਈ ਤੇ ਤੇ 30 35 ਫੁੱਟ 30 ਫੁੱਟ 35 ਫੁੱਟ ਘੇਰੇ ਦੇ ਵਿੱਚ ਚੜਾਈ ਦੇ ਵਿੱਚ ਹੈਗਾ ਸਭ ਤੋਂ ਵੱਡਾ ਬਲਾਸਟ ਇਹ ਹੋਇਆ ਜੋ ਕਿ ਇਹਦਾ ਮਟੀਰੀਅਲ ਅਜੇ ਤੱਕ ਮਿਲ ਨਹੀਂ ਸਕਿਆ ਇਹ ਜ਼ਮੀਨ ਦੇ ਵਿੱਚ ਹੀ ਧਸ ਗਿਆ ਇੱਕ ਇਹ ਹੈਗਾ ਇੱਕ ਨਾਲ ਇੱਕ ਗੱਲਾ ਹਟਮਾ ਇਹ ਆ ਤਿੰਨ ਇਸ ਤੋਂ ਪਰੇ ਨੇ ਟੋਟਲ ਪੰਜ ਬਲਾਸਟ ਹੋਏ ਨੇ ਨਜ਼ਦੀਕ ਨਾਲ ਇਹ ਕੋਠੀ ਆ ਸਾਹਮਣੇ ਦਿਖਾਈ ਦੇ ਰਹੀ ਆ ਤੇ ਇਹਦੇ ਟੋਟਲ ਹੀ ਕਰਦੇ ਸ਼ੀਸ਼ੇ ਦਰਵਾਜ਼ੇ ਸਾਰੇ ਟੁੱਟ ਚੁੱਕੇ ਨੇ ਤੇ ਇਸ ਦਾ ਜੋ ਵੀ ਮਟੀਰੀਅਲ ਹੈਗਾ ਅਜੇ ਤੱਕ ਮਿਲ ਨਹੀਂ ਸਕਿਆ ਇਹ ਸਾਰਾ ਜਿੰਨਾ ਵੀ ਮਟੀਰੀਅਲ ਹੈਗਾ ਵਾ ਸਾਰਾ ਜ਼ਮੀਨ ਦੇ ਵਿੱਚ ਹੀ ਧਸਿਆ ਹੋਇਆ ਮਾਹੌਲ ਕੀ ਸੀ ਉਸ ਵੇਖੋ ਜੀ ਇੰਨੀਆਂ ਲਾਈਟਾਂ ਸੀਗੀਆਂ ਜਿਸ ਵੇਲੇ ਥੱਲੇ ਡਿੱਗਿਆ ਰਾਤ ਚਾਨਣ ਹੀ ਚਾਨਣ ਹੋ ਗਿਆ ਸਵੇਰੇ ਤੜਕਸਾਰ ਦਾ ਟਾਈਮ ਸੀਗਾ ਧੂਆ ਬਹੁਤ ਬਹੁਤ ਜ਼ਿਆਦਾ ਧੂਆ ਸੀਗਾ ਲੱਗੇ ਟਰਾਂਸਫਾਰਮ ਹੈਗਾ ਟਰਾਂਸਫਾਰਮਰ ਦਾ ਤੇਲ ਚੋ ਚੁੱਕਾ ਉਹ ਫਟ ਚੁੱਕਾ ਹੈ ਤਾਰਾਂ ਟੁੱਟ ਚੁੱਕੀਆਂ ਹਾਈ ਬੋਲਟਰ ਦੀਆਂ ਤਾਰਾਂ ਟੁੱਟ ਚੁੱਕੀਆਂ ਰੈਸ਼ੀ ਇਲਾਕਾ ਲੱਗੇ ਗੁਰਦੁਆਰਾ ਸਾਹਿਬ ਹੈਗਾ ਇੰਨਾ ਕਿ ਪਿੰਡ ਤੋਂ ਅੱਧਾ ਕਿਲੋਮੀਟਰ ਸਾਈਡ ਤੇ ਡਿੱਗਿਆ ਜੇਕਰ ਪਿੰਡ ਦੇ ਵਿੱਚ ਡਿੱਗ ਜਾਂਦਾ ਜਾਂ ਗੁਰਦੁਆਰਾ ਸਾਹਿਬ ਡਿੱਗ ਜਾਂਦਾ ਤੇ ਬਹੁਤ ਹੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ ਬਰੂਦ ਦੀ ਬੋ ਆ ਹਾਲੇ ਵੀ ਆ ਰਹੀ ਹੈ ਹਾਂਜੀ ਬੋ ਆ ਰਹੀ ਹੈ ਜੀ ਮਹਾਰਾਜ ਇਸ ਦੇ ਬਰੂਦ ਦੇ ਨਾਲ ਹੀ ਅੱਧਾ ਕਿਲਾ ਜਿਹੜਾ ਗ ਤੇ ਬਹੁਤ ਹੀ ਦਸਤ ਦਾ ਮਹੌਲ ਬਣਿਆ ਹੋਇਆ ਦੁਨੀਆ ਸਹਮੀ ਹੋਈ ਹੈ ਬੱਚੇ ਸਹਮੀ ਹੋਏ ਨੇ ਬਹੁਤ ਹੀ ਡਰ ਦਾ ਮਹੌਲ ਬਣਿਆ ਹੋਇਆ ਭਾਜੀ ਇੱਥੇ ਸਿਸਰਾ ਪਿੰਡ ਦੇ ਵਿੱਚ ਹੈ ਤੇ ਸਵੇਰੇ 4:00 5:00 ਵਜੇ ਤੇ ਕੋਈ ਧਮਾਕੇ ਦੀ ਆਵਾਜ਼ ਆਈ ਹੈ ਤੇ ਆਪਾਂ ਨਾਲੇ ਥਾਣੇ ਤੋਂ ਇੱਥੇ ਆ ਗਏ ਜਾ ਕੇ ਵੇਖਿਆ ਟੋਆ ਪਿਆ ਹੋਇਆ ਤੇ ਕਿੰਨਾ ਘੋਟਾ ਟੋਆ ਇਹ ਤੁਹਾਡੇ ਸਾਹਮਣੇ ਆਂ ਵੇਖ ਲਓ ਜਿੰਨਾ ਵੀ ਹੈਗਾ ਵੇ ਜਿੰਨੇ ਕੋਈ 30 ਫੁੱਟ ਨੂੰ ਹੁਣਾ ਦਾ ਫੁੱਟ ਨੂੰ ਡੂੰਘਾ ਹੋਣਾ ਤੇ ਧਮਾਕਾ ਹੀ ਕਿਉਂ ਹੈ ਕਿ ਤੇ ਅੰਚਰ ਧਮਾਕਾ ਹੋਇਆ ਚੀਜ਼ ਦਾ ਉਹ ਕੋਈ ਜਾਣੀ ਨੁਕਸਾਨ ਨਹੀਂ ਬਚਾਈ ਇੱਕਦਮ ਕੋਈ ਬੰਦ ਨਹੀਂ ਹਾਂਜੀ ਉਹ ਉਹ ਸਮਨੇ ਘਰ ਉਹਦੇ ਅੱਗੇ ਟੁੱਟੇ ਸ਼ੀਸ਼ੇ ਥੋੜੇ ਬਾਰੇ ਤੇ ਲੋਕ ਕੀ ਦੇਖਦੇ ਜੂਪੀ ਜਾ ਗਏ ਹੋਗਾ ਕੀ ਕਰਦੇ ਲੋਕੀ ਇਹ ਦੱਸਣ ਦੇ ਵੀ ਧਮਾਕਾ ਹੋਇਆ ਜੋਰਾਂ ਧਮਾਕਾ ਹੋਇਆ ਵਾ